ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਸੁਣਾਉਣੀ ਆ ਕਿ ਇਸ ਸਮੇਂ ਦੀ ਜਿਹੜੀ ਅਹਿਮ ਖਬਰ ਆ, ਸਭ ਤੋਂ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਪਾਕਿਸਤਾਨ ਦੇ ਜਿਹੜਾ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੀ ਜਿਹੜੀ ਹੱਤਿਆ ਕਰ ਦਿੱਤੀ ਆ। ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ, ਇਮਰਾਨ ਖਾਨ ਦੀ ਜਿਹੜੀ ਜੇਲ੍ਹ ਦੇ ਵਿੱਚ ਹੱਤਿਆ ਦੀ ਖਬਰ ਆ ਨਿਕਲ ਕੇ ਸਾਹਮਣੇ ਆ ਰਹੀ ਆ। ਤੁਹਾਨੂੰ ਦੱਸ ਦਈਏ ਕਿ ਬਲੋਚਿਸਤਾਨ ਦੇ ਨੇਤਾ ਦਾ ਇੱਕ ਵੱਡਾ ਦਾਅਵਾ ਕੀਤਾ ਹੈ ਕਿ ਜਿਹੜਾ ਇਮਰਾਨ ਖਾਨ ਦੀ ਜਿਹੜੀ ਕਿ ਜੇਲ੍ਹ ਦੇ ਵਿੱਚ ਹੀ ਜਿਹੜੀ ਹੱਤਿਆ ਕਰ ਦਿੱਤੀ ਆ। ਤੁਹਾਨੂੰ ਪੂਰੀ ਗੱਲਬਾਤ ਸੁਣਾਉਣੀ ਆ, ਤੁਸੀਂ ਵੀਡੀਓ ਨੂੰ ਜ਼ਰੂਰ ਅੱਗੇ ਜ਼ਰੂਰ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖਿਓ। ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਬਾਰੇ ਜਿਹੜਾ ਹੈਰਾਨ ਕਰਨ ਵਾਲਾ ਦਾਅਵਾ ਸਾਹਮਣੇ ਆਇਆ ਹੈਗਾ। ਇਸ ਦਾਅਵੇ ਵਿੱਚ ਲਿਖਿਆ ਹੈਗਾ ਕਿ ਜੇਲ੍ਹ ਦੇ ਵਿੱਚ ਜਿਹੜਾ ਕਿ ਉਸ ਨੂੰ ਜਿਹੜਾ ਤਸੀਹੇ ਦਿੱਤੇ ਗਏ ਆ, ਤੇ ਜਿਹੜਾ ਇਹ ਬਲੋਚਿਸਤਾਨ ਦੇ ਜਿਹੜਾ ਮੰਤਰਾਲਾ ਉਹਨਾਂ ਵੱਲੋਂ ਇੱਕ ਟਵਿੱਟਰ ਅਕਾਊਂਟ ਕਰਕੇ ਜਿਹੜਾ ਇਹ ਜਿਹੜੀ ਜਾਣਕਾਰੀ ਆ ਸਾਰੀ ਦਿੱਤੀ ਗਈ ਆ। ਉਹਨਾਂ ਨੇ ਦੱਸਿਆ ਕਿ ਜੇਲ੍ਹ ਦੇ ਅੰਦਰ ਇਮਰਾਨ ਖਾਨ ਦੀ ਹੱਤਿਆ ਹੋ ਗਈ ਆ, ਜਿਸ ਨੂੰ ਕਾਫੀ ਸਮਾਂ ਹਿਰਾਸਤ ਦੇ ਵਿੱਚ ਰੱਖਿਆ ਗਿਆ ਸੀ। ਮੀਡੀਆ ਆਊਟਲੈਟਾਂ ਦਾ ਹਵਾਲਾ ਦਿੰਦੇ ਹੋਏ ਇਸ ਪੋਸਟ 'ਤੇ ਲਿਖਿਆ ਹੈ ਕਿ ਉਹਨਾਂ ਦੀ ਹੱਤਿਆ ਅਸੀਮ ਮੁਨੀਰ ਅਤੇ I S I ਪ੍ਰਸ਼ਾਸਨ ਨੇ ਕਰਵਾਈ ਹੈ। ਜੇਕਰ ਇਹ ਜਾਣਕਾਰੀ ਸੱਚ ਹੈ ਤਾਂ ਸਭ ਤੋਂ ਵੱਡੀ ਜਿਹੜਾ ਹੈਰਾਨਗੀ ਵਾਲੀ ਗੱਲ ਇਹ ਹੋਊਗੀ ਕਿ ਜਿਹੜਾ ਦੇਸ਼ ਦੇ ਲਈ ਜਿਹੜਾ ਕਿ ਇਮਰਾਨ ਖਾਨ ਦੀ ਹੱਤਿਆ ਹੁੰਦੀ ਆ ਜੇਲ੍ਹ ਦੇ ਵਿੱਚ। ਹਿੰਦੁਸਤਾਨ ਦੇ ਜਿਹੜਾ ਰੱਖਿਆ ਮੰਤਰਾਲਾ ਉਹਨਾਂ ਵੱਲੋਂ ਇਹ ਖਬਰ ਦਿੱਤੀ ਗਈ ਆ ਕਿ ਜਿਹੜਾ ਪਾਕਿਸਤਾਨ ਦੇ ਵਿੱਚ ਉਹਨਾਂ ਦੀ ਹੱਤਿਆ ਅਸੀਮ ਮੁਨੀਰ ਤੇ I S I ਦੇ ਜਿਹੜਾ ਰਲ ਕੇ ਕੀਤੀ ਆ। ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਪਾਕਿਸਤਾਨ ਦੇ ਜਿਹੜਾ ਸਾਬਕਾ ਪ੍ਰਧਾਨ ਮੰਤਰੀ ਸਨ ਇਮਰਾਨ ਖਾਨ, ਉਹਨਾਂ ਬਾਰੇ ਜਿਹੜੇ ਹੈਰਾਨ ਕਰਨ ਵਾਲੇ ਤੱਥ ਆ ਉਹ ਸਾਹਮਣੇ ਆਏ ਆ। ਇਹ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚ ਪਹਿਲਾਂ ਤਸੀਹੇ ਦਿੱਤੇ ਗਏ ਆ ਅਤੇ ਫਿਰ ਜਿਹੜਾ ਕਤਲ ਕਰ ਦਿੱਤਾ ਗਿਆ। ਬਲੋਚਿਸਤਾਨ ਦੇ ਜਿਹੜੇ ਇੱਕ ਨੇਤਾ ਦਾ ਵੱਡਾ ਦਾਅਵਾ ਸਾਹਮਣੇ ਆਇਆ। ਇਹਨੇ ਇਹ ਵੀ ਦੱਸਿਆ ਕਿ ਪਾਕਿਸਤਾਨ ਦੀ ਖੁਫੀਆ ਏਜੰਸੀ ਅਤੇ ਅਸੀਮ ਮੁਨੀਰ ਦੁਆਰਾ ਰਚੀ ਗਈ ਇੱਕ ਵੱਡੀ ਸਾਜ਼ਿਸ਼ ਦਾ ਜਿਹੜਾ ਹਿੱਸਾ ਦੱਸਿਆ ਜਾ ਰਿਹਾ। ਇਹਨਾਂ ਰਿਪੋਰਟਾਂ ਦੇ ਅਜੇ ਤੱਕ ਕੋਈ ਆਧਾਰਕ ਪੁਸ਼ਟੀ ਨਹੀਂ ਹੋਈ। ਹਾਲੇ ਤੱਕ ਜੇਲ੍ਹ ਦੇ ਬਾਹਰ ਇੱਕ ਇਕੱਠੀ ਭੀੜ ਦੀ ਜਿਹੜੀਆਂ ਫੋਟੋਆਂ ਨੇ ਸੋਸ਼ਲ ਮੀਡੀਆ ਤੇ ਜਿਹੜੀਆਂ ਵਾਇਰਲ ਹੋ ਚੁੱਕੀ ਹੈ, ਜਿਹੜੀਆਂ ਕਿ ਘੁੰਮ ਰਹੀਆਂ ਨੇ। ਇਹ ਵੀ ਦੱਸਿਆ ਜਾ ਰਿਹਾ ਕਿ ਇਮਰਾਨ ਖਾਨ ਅਤੇ ਹੋਰ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜਾ ਜੇਲ੍ਹ ਤੋਂ ਜਿਹੜਾ ਅੰਦਰ ਜਾਣ ਤੋਂ ਜਿਹੜਾ ਦਾਖਲ ਹੋਣ ਤੋਂ ਜਿਹੜਾ ਰੋਕਿਆ ਗਿਆ। ਲਗਾਤਾਰ ਜਿਹੜੀ ਉੱਤੇ ਭੀੜ ਜੁੜ ਗਈ ਆ। ਹੁਣ ਨਵੀਂ ਖਬਰ ਜਿਹੜੀ ਇੱਕ ਵੱਡੀ ਹੋਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਇਮਰਾਨ ਖਾਨ ਦੀ ਜਿਹੜੀ ਲਾਸ਼ ਆ ਉਹਨੂੰ ਜੇਲ੍ਹ ਦੇ ਵਿੱਚੋਂ ਕੱਢਿਆ ਗਿਆ। ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਇਸ ਤੋਂ ਇਲਾਵਾ ਪਾਕਿਸਤਾਨ ਟਾਈਮਜ਼ ਨੇ ਵੀ ਜਿਹੜਾ ਇੱਕ ਪਾਕਿਸਤਾਨੀ ਦੇ ਸੂਤਰਾਂ ਦੇ ਹਵਾਲੇ ਤੋਂ ਵੱਡਾ ਦਾਅਵਾ ਕੀਤਾ ਹੈ ਕਿ ਪੀਟੀਆਈ ਚੇਅਰਮੈਨ ਇਮਰਾਨ ਖਾਨ ਦੀ ਜਿਹੜੀ ਜੇਲ੍ਹ ਦੇ ਵਿੱਚ ਹੱਤਿਆ ਕਰ ਦਿੱਤੀ ਹੈ। ਇਸ ਰਿਪੋਰਟ ਵਿੱਚ ਦਾਅਵਾ ਕੀਤਾ ਗਿਆ ਕਿ ਉਹਨਾਂ ਦੀ ਸ਼ੱਕੀ ਹੱਤਿਆ ਤੋਂ ਬਾਅਦ ਉਹਨਾਂ ਦੀ ਲਾਸ਼ ਨੂੰ ਜਿਹੜਾ ਜੇਲ੍ਹ ਦੇ ਵਿੱਚੋਂ ਕੱਢਿਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਇਮਰਾਨ ਖਾਨ ਤੇ ਉਹਨਾਂ ਦੀ ਪਤਨੀ ਦੇ ਉੱਪਰ ਜਿਹੜਾ ਕਈ ਤਰ੍ਹਾਂ ਦੇ ਦੋਸ਼, ਜਿਹੜਾ ਕਿ ਪਾਕਿਸਤਾਨ ਦੀ ਕਾਫੀ ਲੰਬੇ ਸਮੇਂ ਤੋਂ ਜਿਹੜਾ ਕਿ ਪਹਿਲਾਂ ਉਹ ਪ੍ਰਧਾਨ ਮੰਤਰੀ ਬਣਦੇ ਆ, ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਉੱਪਰ ਕੋਈ ਜਿਹੜਾ ਕੇਸ ਚੱਲਦੇ ਆ, ਜਿਹੜਾ ਹੁਣ ਜੇਲ੍ਹ ਦੇ ਵਿੱਚ ਬੰਦ ਸੀ। ਹੁਣ ਇਹ ਦੱਸਿਆ ਜਾ ਰਿਹਾ ਕਿ I S I ਵੱਲੋਂ ਜਿਹੜਾ ਇੱਕ ਵੱਡੀ ਸਾਜ਼ਿਸ਼ ਰਚੀ ਗਈ ਆ ਤੇ ਜੇਕਰ ਇਹ ਸਾਜ਼ਿਸ਼ ਸੱਚ ਹੁੰਦੀ ਆ ਤਾਂ ਫਿਰ ਜਿਹੜਾ ਕਿ ਇਹ ਸਭ ਤੋਂ ਵੱਡਾ ਨੁਕਸਾਨ ਆ ਜਿਹੜਾ ਪਾਕਿਸਤਾਨ ਨੂੰ ਝੱਲਣਾ ਪੈ ਸਕਦਾ ਹੈਗਾ, ਕਿਉਂਕਿ ਜਿਹੜਾ ਸਭ ਤੋਂ ਵੱਡੀ ਜਿਹੜੀ ਆਪਾਂ ਏਜੰਸੀ ਕਹਿ ਦਈਏ, ਖੁਫੀਆ ਏਜੰਸੀ ਆ ਜਿਹੜੀ ਪਾਕਿਸਤਾਨ ਦੀ A S I S I ਆ ਜਿਹੜੀ, ਇਹ ਵੀ ਜਿਹੜਾ ਕਿ ਭਾਰਤ ਵੱਲੋਂ ਹੀ ਕਈ ਵਾਰ ਦਾਅਵੇ ਕੀਤੇ ਜਾਂਦੇ ਆ ਕਿ ਜਿਹੜੀ ਪਾਕਿਸਤਾਨ ਦੀ ਖੁਫੀਆ ਏਜੰਸੀ ਆ ਉਹ ਭਾਰਤ ਦੇ ਅੰਦਰ ਵੀ ਜਿਹੜੀ ਗਤੀਵਿਧੀਆਂ ਆਪਣੀਆਂ ਜਾਰੀ ਰੱਖਦੀ ਆ ਅਤੇ ਕਈ ਵਾਰੀ ਬੰਬ ਜਿਹੜਾ ਹੋਰ ਤਰ੍ਹਾਂ ਦੇ ਜਿਹੜਾ ਬੰਬ ਹਥਿਆਰਾਂ ਨੂੰ ਲੈ ਕੇ ਵੀ ਜਿਹੜਾ ਇਹ ਦੱਸਿਆ ਜਾ ਰਿਹਾ ਸੀ ਕਿ ਜਿਹੜਾ ਪਾਕਿਸਤਾਨ ਦੇ I S I ਜਿਹੜੇ ਦੇ ਕਿ ਲਿੰਕ ਦੇ ਵਿੱਚ ਜਿਹੜਾ ਭਾਰਤ ਦੇ ਕਈ ਆਗੂਆਂ ਨੂੰ ਵੀ ਜਿਹੜਾ ਜਿਹੜਾ ਨੌਜਵਾਨ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ। ਇਸ ਸਮੇਂ ਤੁਹਾਨੂੰ ਖਬਰ ਦੱਸ ਦਈਏ ਕਿ ਇਮਰਾਨ ਖਾਨ ਦੀ ਇਹ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਉਹਨਾਂ ਦੀ ਜੇਲ੍ਹ ਦੇ ਵਿੱਚ ਹੱਤਿਆ ਕਰ ਦਿੱਤੀ ਹੈ। ਇਹ ਬਲੋਚਿਸਤਾਨ ਦੇ ਇੱਕ ਨੇਤਾ ਦਾ ਵੱਡਾ ਦਾਅਵਾ ਕੀਤਾ ਹੈਗਾ, ਜਿਹੜਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ ਖਬਰ। ਪੂਰੀ ਤਰ੍ਹਾਂ ਜਿਹੜਾ ਕਿ ਬਹੁਤ ਹੀ ਮੰਦਭਾਗੀ ਆ, ਜਿਹੜਾ ਕਿ ਇਸ ਤਰ੍ਹਾਂ ਇੱਕ ਬੰਦੇ ਨੂੰ ਜਿਹੜਾ ਕਿ ਬੇਸ਼ੱਕ ਉਹਦਾ ਕਿੰਨਾ ਮਰਜ਼ੀ ਕਸੂਰ ਹੋਵੇ, ਮੈਂ ਪਹਿਲਾਂ ਵੀ ਕਹਿਣਾ ਹੁੰਦਾ, ਚਾਹੇ ਉਹ ਭਾਰਤ ਤੇ ਹੋਵੇ ਚਾਹੇ ਕਿਸੇ ਹੋਰ ਵਿਦੇਸ਼ ਦੇ ਵਿੱਚ ਹੋਵੇ, ਜੇਕਰ ਕਿਸੇ ਵੀ ਬੰਦੇ ਦੇ ਉੱਪਰ, ਚਾਹੇ ਪ੍ਰਧਾਨ ਮੰਤਰੀ ਆ, ਚਾਹੇ ਮੁੱਖ ਮੰਤਰੀ, ਚਾਹੇ ਆਮ ਬੰਦਾ ਗਾ, ਜਿਹੜਾ ਕਿ ਕੇਸ ਆ ਉਹਦੇ ਉੱਤੇ ਉਸ ਦੇ ਕਾਨੂੰਨ ਦੇ ਤਹਿਤ ਜਿਹੜੀ ਉਹਨੂੰ ਸਜ਼ਾ ਹੋਈ ਸੀ, ਜਿਹੜਾ ਉਹ ਸਜ਼ਾ ਕੱਟ ਰਿਹਾ ਸੀ। ਹੁਣ ਇਹ ਦੱਸਿਆ ਜਾ ਰਿਹਾ ਖਬਰਾਂ ਦੇ ਮੁਤਾਬਕ ਜਿਹੜਾ ਸੂਤਰਾਂ ਤੋਂ ਵੱਡੀ ਜਿਹੜੀ ਮਿਲੀ ਜਾਣਕਾਰੀ ਅਨੁਸਾਰ ਆ ਕਿ ਜਿਹੜਾ ਇਮਰਾਨ ਖਾਨ ਦੀ ਜਿਹੜੀ ਹੱਤਿਆ ਕਰ ਦਿੱਤੀ ਆ। ਇਹ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਲਾਸ਼ ਆ ਜਿਹੜੀ ਹੁਣ ਜਿਹੜਾ ਕਿ ਕੁਝ ਮਿੰਟ ਪਹਿਲਾਂ ਹੀ ਜਿਹੜਾ ਜੇਲ੍ਹ ਦੇ ਵਿੱਚੋਂ ਕੱਢ ਲਈ ਆ, ਜਿਹੜਾ ਕਿ ਇਹ ਸੱਚ ਜਿਹੜੀ ਸਾਬਤ ਹੋ ਰਹੀ ਆ ਤੇ ਭੀੜ ਜੁਟੀ ਹੋਈ ਆ। ਜੇਕਰ ਇਹ ਗੱਲ ਪੂਰੀ ਸੱਚ ਹੁੰਦੀ ਆ ਕਿ I S I ਨੇ ਹੀ ਜਿਹੜਾ ਇਮਰਾਨ ਖਾਨ ਦਾ ਕਤਲ ਕਰਵਾਇਆ ਤਾਂ ਫਿਰ ਇੱਕ ਵੱਡਾ ਆਪਾਂ ਕਹਿ ਦਈਏ ਕਿ ਦੇਸ਼ ਦੇ ਉੱਪਰ ਜਿਹੜਾ ਪਾਕਿਸਤਾਨ ਦੇ ਉੱਪਰ ਜਿਹੜਾ ਇੱਕ ਅੱਤਵਾਦੀ ਸੰਗਠਨ ਨੂੰ ਲੈ ਕੇ ਜਿਹੜਾ ਇੱਕ ਵੱਡਾ ਜਿਹੜਾ ਇੱਕ ਦਾਅਵਾ ਠੋਕਿਆ ਜਾ ਸਕਦਾ। ਇਹ ਵੀ ਦੱਸਿਆ ਜਾ ਰਿਹਾ ਕਿ ਦੁਨੀਆ ਦੇ ਸਾਹਮਣੇ ਜੇ ਉਹ ਸੱਚ ਆਉਂਦਾ ਤਾਂ ਦੇਸ਼ ਦੇ ਲਈ ਜਿਹੜੀ ਉਹਦੀ ਮਾਨਤਾ ਜਿਹੜੀ ਉਹ ਵੀ ਖਤਮ ਹੋ ਜਾਵੇਗੀ, ਜਿਹੜੀ ਇਹ ਵੀ ਇੱਕ ਵੱਡੀ ਜਿਹੜੀ ਚੁਣੌਤੀ ਆ ਪਾਕਿਸਤਾਨ ਦੇ ਲਈ। ਸਭ ਤੋਂ ਵੱਡੀ ਅਤੇ ਅਹਿਮ ਖਬਰ ਜਿਹੜਾ ਤੁਹਾਨੂੰ ਸੁਣਾ ਰਹੇ ਆ ਕਿ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਬਾਰੇ ਜਿਹੜਾ ਹੈਰਾਨ ਕਰਨ ਵਾਲੇ ਜਿਹੜਾ ਦਾਅਵੇ ਆ, ਉਹ ਜਿਹੜੇ ਉੱਥੋਂ ਜਿਹੜੇ ਨਿਕਲਦੇ ਸਾਹਮਣੇ ਆ ਰਹੇ ਆ ਕਿ ਜੇਲ੍ਹ ਦੇ ਵਿੱਚ ਹੀ ਜਿਹੜਾ ਕਿ ਉਹਨਾਂ ਦੀ ਤਸੀਹੇ ਦੇ ਦੇ ਪਹਿਲਾਂ ਉਹਨੂੰ ਤਸੀਹੇ ਦਿੱਤੇ ਗਏ ਆ, ਬਾਅਦ ਦੇ ਵਿੱਚ ਜਿਹੜਾ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੇ ਪਾਕਿਸਤਾਨ ਦੀ ਖੁਫੀਆ ਏਜੰਸੀ ਅਤੇ ਸੀ ਅਸੀਮ ਮੁਨੀਰ ਅਸੀਮ ਮੁਨੀਰ ਦੀ ਜਿਹੜਾ ਵੱਲੋਂ ਇੱਕ ਵੱਡੀ ਸਾਜ਼ਿਸ਼ ਰਚੀ ਗਈ ਆ। ਦੱਸਿਆ ਗਿਆ ਕਿ ਜੇਲ੍ਹ ਦੇ ਵਿੱਚ ਹੀ ਉਹਨਾਂ ਦੀ ਹੱਤਿਆ ਕਰ ਦਿੱਤੀ ਆ। ਤੇ ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ ਸਾਰੀ ਘਟਨਾ ਨੂੰ, ਕੀ ਜਿਹੜਾ ਕਿ ਇਹ ਅੱਜ ਵੱਡਾ ਜਿਹੜੇ ਇੱਕ ਵਾਰਦਾਤ ਕਹਿ ਦਈਏ ਆਪਾਂ ਪਾਕਿਸਤਾਨ ਦੇ ਵਿੱਚ ਹੋਈ ਆ, ਪਾਕਿਸਤਾਨ ਦੇ ਪੰਜਾਬ ਦੇ ਵਿੱਚ ਵੱਡੀ ਘਟਨਾ ਵਾਪਰੀ ਆ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ? ਤੁਸੀਂ ਇਹਦੇ ਉੱਤੇ ਆਪਣੇ ਕਮੈਂਟ ਜ਼ਰੂਰ ਕਰਨੇ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।